ਸੋ ਤੁਸੀਂ ਦੇਖ ਸਕਦੇ ਹੋ ਕਿ ਅੱਜ ਜਿਹੜਾ BlackOut ਪੰਜਾਬ, ਪੂਰੇ ਪੰਜਾਬ ਦੇ ਵਿੱਚ ਕੀਤਾ ਜਾ ਰਿਹਾ, ਕਿਉਂਕਿ ਰਿਹਰਸਲ ਜਿਹੜੀ ਕੀਤੀ ਜਾ ਰਹੀ ਆ। ਸੋ ਨਵਾਂ ਸ਼ਹਿਰ ਦੇ ਹਾਲਾਤ ਦੇਖ ਸਕਦੇ ਹੋ, ਤਸਵੀਰਾਂ ਦੇ ਵਿੱਚ ਵੀ ਦੇਖ ਸਕਦੇ ਹੋ ਔਰ ਆਵਾਜ਼ ਵੀ ਸੁਣਦੇ ਆ ਕਿ ਜਿਹੜਾ ਸਾਇਰਨ ਵੱਜ ਚੁੱਕਾ ਆ। ਔਰ ਇਹਦੇ ਵੱਲੋਂ ਪ੍ਰਸ਼ਾਸਨ ਵੱਲੋਂ ਹਦਾਇਤਾਂ ਸੀ ਕਿ ਜਦੋਂ ਸਾਇਰਨ ਵੱਜੇਗਾ, ਪੂਰੇ ਅੱਠ ਵਜੇ ਤੋਂ ਲੈ ਕੇ ਸਵਾ ਅੱਠ ਵਜੇ ਤੱਕ ਪੂਰੇ ਸ਼ਹਿਰ ਨੂੰ ਜਿਹੜਾ ਆ ਉਹ BlackOut ਕਰ ਦਿੱਤਾ ਜਾਵੇਗਾ। ਪਿਛਲੀ ਗੱਲ ਕਰੀਏ, ਥੋੜੇ ਸਮੇਂ ਪਹਿਲਾਂ ਜਿਹੜੀ ਜੰਗ ਲੱਗੀ ਸੀ ਇੰਡੀਆ ਪਾਕ ਦੇ ਵਿੱਚ, ਭਾਵੇਂ ਅਠਾਰਾਂ ਮਈ ਨੂੰ ਜਿਹੜਾ ਸੀਜ਼ਫਾਇਰ ਹੋ ਗਿਆ ਸੀ, ਪਰੰਤੂ ਅਜੇ ਵੀ ਜਿਹੜੀ ਆ ਪਾਕਿਸਤਾਨ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆ ਰਿਹਾ। ਔਰ ਜੋ ਆਉਣ ਵਾਲੇ ਸਮੇਂ ਦੇ ਵਿੱਚ ਜੋ ਇਸ਼ਾਰੇ ਮਿਲ ਰਹੇ ਕਿ ਹੋ ਸਕਦਾ ਹੈ ਕਿ ਜਿਹੜੀ ਜੰਗ ਹੈ ਉਹ ਰੁਕੀ ਨਹੀਂ ਸੀ, ਕਿਉਂਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਇਹ ਗੱਲ ਕਹੀ ਸੀ ਕਿ ਜੰਗ ਰੁਕੀ ਨਹੀਂ, ਸਿਰਫ ਤੇ ਸਿਰਫ ਇੱਕ ਉਹਨਾਂ ਨੂੰ ਸੁਨੇਹਾ ਸੀ। ਅਗਰ ਫਿਰ ਪਾਕਿਸਤਾਨ ਆਪਣੀ ਹਰਕਤਾਂ ਤੇ ਆਉਂਦਾ ਹੈ ਤੇ ਇਹ ਜੰਗ ਦੁਬਾਰਾ ਜਾਰੀ ਰਹੇਗੀ, ਇਹ ਰੁਕੇਗੀ ਨਹੀਂ। ਸਿਰਫ ਇਹਨੂੰ ਰੋਕਿਆ ਗਿਆ, ਥੋੜੇ ਸਮੇਂ ਦੇ ਲਈ ਜਿਹੜਾ ਸਟਾਪ ਕੀਤਾ ਗਿਆ, ਪਰੰਤੂ ਖਤਮ ਨਹੀਂ ਹੋਈ, ਜੰਗ ਜਿਹੜੀ ਹੈ ਲੱਗੀ ਰਹੇਗੀ। ਤੁਸੀਂ ਤਸਵੀਰਾਂ ਵਿੱਚ ਔਰ ਸਾਇਰਨ ਸੁਣ ਸਕਦੇ ਹੋ ਕਿ ਜਿਹੜਾ ਸਾਇਰਨ ਵੱਜ ਚੁੱਕਾ ਹੈ। ਮੈਂ ਦੱਸ ਦੇਣਾ ਚਾਹੁੰਦਾ ਕਿ ਲਾਈਟਾਂ ਬੰਦ ਕਿਉਂ ਕੀਤੀਆਂ ਜਾਂਦੀਆਂ, ਕਿਉਂਕਿ ਜਦੋਂ ਦੁਸ਼ਮਣਾਂ ਦਾ ਜਾਂ ਪਾਕਿਸਤਾਨ ਦੀ ਗੱਲ ਕਰੀਏ ਤਾਂ ਪਾਕਿਸਤਾਨ ਦੇ ਡਰੋਨ ਆਉਂਦੇ ਨੇ, ਤਾਂ ਡਰੋਨਾਂ ਦੇ ਵਿੱਚ ਇਹੋ ਜਿਹੀ ਟੈਕਨੋਲੋਜੀ ਹੈ, ਕਿਉਂਕਿ ਉਹਦੇ ਵਿੱਚ ਕੋਈ ਜਿਹੜਾ ਹੈ ਚਾਲਕ ਨਹੀਂ ਹੁੰਦਾ, ਸਿਰਫ ਤੇ ਸਿਰਫ ਕੰਟਰੋਲ ਹੁੰਦਾ, ਉਹ ਕੰਟਰੋਲ ਦੇ ਨਾਲ ਜਾਂਦਾ ਤੇ ਉਹ ਕੀ ਦੇਖਦਾ ਕਿ ਜਿੱਥੇ ਹਨੇਰਾ ਆ ਉੱਥੇ ਉਹ ਵਾਰ ਨਹੀਂ ਕਰਦਾ, ਜਿੱਥੇ ਉਹਨੂੰ ਵੀ ਛੋਟੀ ਮੋਟੀ ਲਾਈਟ ਦਿਖਦੀ ਆ ਤਾਂ ਉੱਥੇ ਉਹ ਆਪਣਾ ਬਲਾਸਟ ਕਰਦਾ, ਕੋਈ ਬੰਬ ਸੁੱਟਦਾ। ਜਿਵੇਂ ਪਿਛਲੇ ਸਮੇਂ ਦੇ ਵਿੱਚ ਫਿਰੋਜ਼ਪੁਰ ਦੇ ਵਿੱਚ ਤੁਸੀਂ ਦੇਖਿਆ ਹੋਣਾ ਥੋੜੇ ਸਮੇਂ ਦਿਨ ਪਹਿਲਾਂ ਜਦੋਂ ਇਦਾਂ ਦੇ ਹਾਲਾਤ ਬਣੇ ਹੋਏ ਸੀ, ਲਾਈਟ।